ਤੇ ਜੇ ਮੈਂ ਕਿਤੇ ਹੋਇਆ, ਮੈਨੂੰ ਜਗਾ ਕੇ ਹੱਕ ਮਾਰ ਬਾਬੇ ਕਿੱਥੇ ਬਾਬੇ ਉਹ ਆਇਓ, ਤਾਂ ਮੈਂ ਕਿਹਾ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ।
ਤੇ ਉਹ ਬਚਨਾਂ ਦਾ ਜਿਵੇਂ ਹੁਣ ਬਹੁਤ ਸੰਗਤ 'ਚ ਜਾ ਰਿਹਾ, ਬਹੁਤ ਡਰ ਦਾ ਮਾਹੌਲ ਵੀ ਹੈ ਸੰਗਤ 'ਚ ਵੀ ਕੀ ਬਣੂਗਾ।
ਹਾਂਜੀ, ਦੇਖੋ, ਇਹ ਇਹ ਤਾਂ ਉਹੀ ਜਾਣਦੇ ਆ ਜੀ।
ਤੇ
ਸੁਣੋ, ਇਹ ਤਾਂ ਕੁਛ ਤਾਂ ਹੋਊਗਾ, ਇਹ ਤਾਂ ਨਹੀਂ ਬਿਨਾਂ ਨਹੀਂ ਟਲਦਾ ਬਈ ਪੂਰੇ ਟਲ ਜੂਗਾ, ਪਰ ਇਹ ਗੱਲ ਹੋ ਸਕਦੀ ਹੈ। ਮੈਂ ਤੁਹਾਨੂੰ ਦੱਸਦਾ, ਬਾਬਾ ਸੇਵਾ ਸਿੰਘ ਜੀ ਨੂੰ ਨਾ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ ਇੱਕ ਬਚਨ ਲਿਖਾਇਆ ਸੀ ਵੀ ਉੱਨੀ ਸੌ ਛਿਆਲੀ 'ਚ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ, ਬਹੁਤ ਖੂਨ ਖਰਾਬਾ ਹੋਊਗਾ ਅਗਸਤ ਵਿੱਚ।
ਅੱਛਾ ਜੀ। ਠੀਕ ਹੈ ਜੀ।
ਜਦੋਂ ਨਾ ਹੋਈ ਤਾਂ ਦਸੰਬਰ ਉੱਨੀ ਸੌ ਛਿਆਲੀ 'ਚ ਬਾਬਾ ਸੇਵਾ ਸਿੰਘ ਜੀ ਨੇ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਬੇਨਤੀ ਕਰੀ ਸੀ, ਮਹਾਰਾਜ ਜੀ ਵੀ ਤੁਹਾਡਾ ਇਹ ਆ ਬਚਨ ਹੈ, ਇਹ ਤਾਂ ਪੂਰਾ ਹੋਇਆ ਨਹੀਂ। ਕਹਿੰਦੇ ਭਾਈ ਸਮੇਂ ਦੀ ਸਰਕਾਰ ਬਾਬਾ ਨੰਦ ਸਿੰਘ ਜੀ ਤੇ ਉਹ ਇੱਕ ਹੋਣੀ ਨੂੰ ਇੱਕ ਸਾਲ ਅੱਗੇ ਕਰ ਗਏ, ਛਿਆਲੀ 'ਚ ਉਹਨਾਂ ਨੇ ਸਰੀਰ ਛੱਡਣਾ ਸੀ।
ਹਾਂਜੀ। ਜੀ। ਜੀ।
ਇਹ ਹੋ ਸਕਦਾ ਕਿ ਹੁਣ ਸਮੇਂ 'ਤੇ ਬੜੀ ਸਰਕਾਰ ਬੈਠੀ ਹੋਵੇ, ਕੁਛ ਹੱਦ ਤੱਕ ਘਟਾ ਦੇਵੇ, ਹੋ ਸਕਦਾ, ਇਹ ਨਹੀਂ ਹੁਣ ਪਤਾ,
ਹੂੰ। ਜੀ। ਜੀ। ਹੂੰ।
ਕਿਉਂਕਿ ਉਹ ਕੁਛ ਵੀ ਕਰ ਸਕਦੇ ਆ ਜੀ। ਉਹ ਇੱਕ ਹੁਣ ਤੁਸੀਂ ਗੱਲ ਸੁਣੋ, ਇੱਕ ਡੀ ਸੀ ਨੇ ਕੋਈ ਔਡਰ ਕਰੇ ਹੈ, ਜਿਹੜਾ ਉਹਦੇ ਬਰਾਬਰ ਦਾ ਦੂ ਦੂਜਾ ਡੀ ਸੀ ਆਊਗਾ, ਉਹ ਆ ਕੇ ਵਿੱਚ ਮਾੜੀ ਮੋਟੀ ਤਾਂ ਚੇਂਜ ਕਰ ਸਕਦਾ ਨਾ, ਜਾਂ ਉਹੀ ਆਪ ਆ ਕੇ ਇੱਕ ਸੰਗਤ ਦੀ ਕਿਸੇ ਦੀ ਪੁਕਾਰ ਸੁਣ ਲੈਣ, ਬੇਨਤੀ ਸੁਣ ਲੈਣ।
ਜੀ। ਜੀ। ਸੰਗਤ ਬੇਨਤੀਆਂ 'ਤੇ ਪਾਠ ਕਰ ਸਕਦੀ।
ਨਹੀਂ ਪਤਾ ਜੀ ਕਿਆ ਗੱਲ ਹੈ, ਇਹ ਜਿਹੜਾ ਸਮਾਂ ਮਾੜਾ ਆ ਰਿਹਾ ਨਾ, ਇਹ ਸਮਾਂ ਦੇ ਜ਼ਿੰਮੇਵਾਰ ਵੀ ਅਸੀਂ ਹਾਂ।
ਜੀ, ਬਿਲਕੁਲ।
ਬਾਬਾ ਨਾਨਕ ਸਿੰਘ ਜੀ ਨੇ ਬਚਨ ਕੀਤਾ ਸੀ ਵੀ ਸਮਾਂ ਆਊਗਾ ਸਿੱਖ ਗੁਰੂ ਗ੍ਰੰਥ ਸਾਹਿਬ ਅੱਗੇ ਲੜਿਆ ਕਰਨਗੇ।
ਹੋ ਰਿਹਾ ਜੀ, ਦਿਖ ਰਿਹਾ।
ਹਾਂ, ਕਿ ਕਿਸੇ ਨੂੰ ਅਦਬ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ? ਸਮਝਦੇ ਹੋ ਨਹੀਂ ਕੁਛ?
ਦਿਖ ਰਿਹਾ।
ਹੁਣ ਮੈਨੂੰ ਪਰਸੋਂ ਚੌਥੇ ਕੈਨੇਡਾ ਤੋਂ ਫੋਨ ਆਇਆ, ਉਹ ਕਹਿੰਦਾ ਮੈਂ ਨਾ ਸ਼ਬਦ ਪੜ੍ਹਨ ਲੱਗ ਗਿਆ, ਜਪਿਓ ਜੀ ਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ, ਉਹਦੇ ਨਾਲ ਬੰਦੇ ਲੜ ਪਏ।
ਜੀ।
ਨਾ ਨਾ ਕਹਿੰਦਾ ਇਹ ਕਿਉਂ ਪੜ੍ਹੀ ਹੈ, ਇਹ ਤਾਂ ਭੱਟਾਂ ਦੀ ਬਾਣੀ ਹੈ। ਵੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ।
ਜੀ।
ਹੁਣ ਜਦ ਇੱਥੇ ਤੱਕ ਹੀ ਪਰਮਾਤਮਾ ਨਾਲ ਆਪਾਂ ਪੰਗੇ ਲੈਣ ਲੱਗ ਜਾਗੇ, ਫਿਰ ਉਹ ਤਾਂ ਆਪ ਜਲਵਾ ਦਿਖਾਊਗਾ ਹੀ, ਹੈਂ।
ਇਹ ਉਹੀ ਸਾਰਾ ਕੁਛ ਜੀ, ਇਹ ਉਹਦਾ ਹੀ ਫਲ ਆ।
ਹਾਂ, ਸਾਧੂਆਂ ਦੀ ਨਿੰਦਿਆ ਇੰਨੀ ਹੋ ਰਹੀ ਹੈ।
ਵਾਹ।
ਹੁਣ ਤੁਸੀਂ ਇਹ ਦੇਖੋ ਜੀ, ਕਿਆ ਕਹਿੰਦੇ, ਕੋਈ ਰਾਜਾ ਉਹਦੇ ਲਾਇਕ ਪੁੱਤ ਨੂੰ ਕੋਈ ਉਂਗਲੀਆਂ ਚੱਕੀ ਜਾਏ, ਫਿਰ ਉਹ ਰਗੜਦਾ ਹੀ ਹੈ ਸਾਰਿਆਂ ਨੂੰ।
ਜੀ।
ਆਪਾਂ ਉਹਨੂੰ ਕਹਿ ਸਕਦੇ ਹਾਂ ਕੌਣ ਸਾਹਿਬ ਨੂੰ ਆਖੇ ਇੰਜ ਨਾ ਇੰਜ ਕਰ। ਸਾਧੂ ਤਾਂ ਪਰਮਾਤਮਾ ਦਾ ਕਰਿਆ ਬਦਲ ਦਿੰਦੇ ਆ।
ਜੀ।
ਮਹਾਰਾਜ ਕਹਿੰਦਾ ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ।
ਤੂੰ ਭਗਤਾਂ ਕਾ ਭਗਤਾਂ ਤਾਂ ਤੇਰਾ।
ਦਾਤਾਂ ਦੇਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ, ਉਹਨਾਂ ਨੂੰ ਸਭ ਪਤਾ ਹੁੰਦਾ।
ਜੀ।